ਕੰਪੀਟ ਕਰ ਪਾਉਂਗੇ ਐਡੇ ਵੱਡੇ ਕਰਮਜੀਤ ਅਨਮੋਲ ਦੇ ਨਾਲ?
ਕਿਹਨੂੰ ਜੀ?
ਕਿਉਂਕਿ
ਉਹ ਤਾਂ ਹਾਰ ਗਿਆ ਜੀ, 70% ਵੋਟ ਆਪਾਂ ਨੂੰ ਪੈਣੀ ਹੈ।
ਇੱਕ ਸ਼ਹੀਦ ਪਰਿਵਾਰ ਦਾ ਪੁੱਤ ਆ, ਗੁਰੂ ਸਾਹਿਬ ਨੇ ਵੱਡੀਆਂ ਸ਼ਹਾਦਤਾਂ ਦੀਆਂ ਦਾਤਾਂ ਇੱਥੇ ਦਿੱਤੀਆਂ ਨੇ।
ਹਾਂਜੀ,
ਇਲੈਕਸ਼ਨ ਦੇ ਵਿੱਚ, ਸਿਆਸਤ ਦੇ ਵਿੱਚ ਕਿਉਂ?
ਉਹੀ ਮੁੱਦੇ ਐ, ਉਹਨਾਂ ਮੁੱਦਿਆਂ ਕਰਕੇ ਹੀ ਲੋਕ ਮੈਨੂੰ ਲੈ ਕੇ ਆਏ ਆ ਫਰੀਦਕੋਟ ਦੇ।
ਹੂੰ
ਉਹ ਮੁੱਦੇ ਜਿਨ੍ਹਾਂ ਤੇ ਦੋ ਵਾਰੀ ਤਿੰਨ ਵਾਰੀ ਸਰਕਾਰ ਬਣ ਗਈ, ਪਰ ਸਰਕਾਰ ਬਣਨ ਤੋਂ ਬਾਅਦ ਜਿਹੜੇ ਲੋਕ ਭੁੱਲ ਗਏ ਉਹ ਗੱਲਾਂ, ਉਹੀ ਮੁੱਦਿਆਂ ਕਰਕੇ ਮੈਨੂੰ ਲੈ ਕੇ ਆਏ ਆ।
ਹੂੰ ਕਹਿੰਦੇ ਪਰ ਸਰਬਜੀਤ ਸਿੰਘ ਆਪਣੇ ਬਾਪੂ ਦੀ ਉਸ ਕੁਰਬਾਨੀ ਨੂੰ ਜਿਹੜਾ ਕੈਸ਼ ਕਰਨਾ ਚਾਹ ਰਿਹਾ, ਕਹਿੰਦੇ ਉਹਨਾਂ ਦੇ ਨਾਮ ਦੇ ਉੱਪਰ ਵੋਟਾਂ ਜਿਹੜਾ ਮੰਗ ਰਿਹਾ।
ਸਾਰਾ ਹੁੰਦਾ ਹੀ ਹੈ ਜੀ, ਲੋਕੀ ਸਤਿਕਾਰ ਦਿੰਦੇ ਆ।
ਹੂੰ
ਮੈਂ ਕਹੀ ਜਾਂਦਾ ਆਹੀ ਲੋਕ ਲੈ ਕੇ ਆਏ ਆ ਮੈਨੂੰ, ਮੈਂ ਤਾਂ ਆਉਂਦਾ ਨਹੀਂ ਸੀ।
ਹੂੰ
ਕੈਸ਼ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਜੀ। ਪੁੱਤ ਹੈ, ਹੁਣ ਜ਼ਿਮੀਂਦਾਰ ਦਾ ਪੁੱਤ ਹੈ, ਆਪਣੇ ਪਿਓ ਵਾਲੀ ਜ਼ਮੀਨ ਹੀ ਵਾਹੁੰਦਾ ਹੈ, ਨਵੀਂ ਲੈ ਕੇ ਤਾਂ ਨਹੀਂ ਵਾਹੁੰਦਾ।
ਹੂੰ ਹੂੰ ਤੇ ਪਰ ਜੀ ਅਕਸਰ ਕਹਿੰਦੇ ਨੇ, ਕਹਿੰਦੇ ਵੀ ਜਿਹੜਾ ਇੱਕ ਵਾਰੀ ਸਿਆਸਤ ਦੇ ਵਿੱਚ ਆ ਗਿਆ ਉਹ ਕਹਿੰਦਾ ਕਿ ਸਿਆਸਤ ਤੋਂ ਦੂਰ ਨਹੀਂ ਹੋ ਪਾਉਂਦਾ, ਪਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਲੈਕਸ਼ਨ ਨਹੀਂ ਸੀ ਲੜਨਾ ਚਾਹੁੰਦਾ, ਇਹ ਕਿਉਂ? ਇਹ ਮੋਹ ਭੰਗ ਸਿਆਸਤ ਤੋਂ ਕਿਉਂ ਹੋਇਆ ਸੀ ਤੁਹਾਡਾ?
ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਵੀ ਨਹੀਂ ਸਾਡੀ ਹੈਲਪ ਕੀਤੀ।
ਹੂੰ
ਮੈਂ ਚਾਹੇ ਕਿਸੇ ਪਾਰਟੀ ਨਾਲ ਸੀ, ਕੁਛ ਸੀ, ਮੇਰਾ ਵਿਆਹ ਸੀ, ਕਿਸੇ ਵੀ ਸਿਆਸੀ ਬੰਦੇ ਨੇ, ਨਾਲੇ ਸਭ ਨੂੰ ਮੇਰੇ ਹਾਲਾਤ ਪਤਾ ਸੀ ਵੀ ਮਾੜੇ ਆ।
ਹੂੰ ਹੂੰ ਹਾਲਾਤ ਮਾੜੇ। ਅੱਛਾ, ਤੁਸੀਂ ਪੰਜਾਬ ਦੇ ਵਿੱਚ ਫੈਲੇ ਨਸ਼ਿਆਂ ਨੂੰ ਲੈ ਕੇ ਹਨਾ ਕਾਫੀ ਮੈਂ ਤੁਹਾਡੀਆਂ ਸਪੀਚਾਂ ਸੁਣੀਆਂ ਨੇ ਕਿ ਪੰਜਾਬ ਦੇ ਨਸ਼ਿਆਂ ਦਾ ਮੁੱਦਾ ਜਿਹੜਾ
ਬਹੁਤ ਬੁਰਾ ਹਾਲ ਹੈ ਜੀ। ਮਾਈਆਂ ਰੋਂਦੀਆਂ ਮੇਰੇ ਕੋਲੇ ਪਿੰਡਾਂ 'ਚ, ਮਾਵਾਂ, ਬਹੁਤ ਜੀ ਬੁਰਾ ਹਾਲ ਹੈ।
ਮਿਲਦੀਆਂ ਨੇ।
ਕਹਿੰਦੇ ਪੁੱਤ ਸਾਡੇ ਮੁੰਡੇ ਨਸ਼ੇ ਕਰਦੇ ਆ, ਕਿਸੇ ਤਰ੍ਹਾਂ ਇਹਨਾਂ ਨੂੰ ਨਸ਼ੇ ਛੁਡਵਾ ਦਿਓ। ਇਹਨਾਂ ਨੂੰ ਤਾਂ ਸਿਸਟਮ ਹੀ ਨਹੀਂ ਚਲਾਉਣਾ ਆਉਂਦਾ ਜੀ। ਜਿਹੜੇ ਬੰਦੇ ਦੀ 10 ਲੱਖ ਰੁਪਈਆ ਮਹੀਨੇ ਦੀ ਆਮਦਨ ਹੈ, ਜਿਹੜੇ ਬੰਦੇ ਦੀ 10 ਲੱਖ ਰੁਪਈਆ ਮਹੀਨੇ ਦੀ ਆਮਦਨ ਹੈ, ਉਹਨੂੰ ਵੀ ਇਹ 600 ਯੂਨਿਟ ਮਹੀਨੇ ਦੇ ਫ੍ਰੀ ਦੇਈ ਜਾਂਦੇ ਆ।
ਹੂੰ
ਇਹਨਾਂ ਨੂੰ ਕੀ ਪਤਾ ਕਿਵੇਂ ਵਰਕ ਹੁੰਦਾ ਜੀ। ਇਹਦੇ ਫ੍ਰੀ ਚੀਜ਼ਾਂ ਕਰਕੇ ਤਾਂ ਬੰਦੇ ਕੰਮ ਨਹੀਂ ਕਰਦੇ, ਵਿੱਚ ਨੂੰ ਨਹੀਂ ਜ਼ਿੰਮੇਵਾਰੀ ਸਮਝਦੇ।
ਹੂੰ
ਅਗਲੇ ਕਹਿੰਦਾ ਮੇਰਾ ਸਰਦਾ, ਮੈਂ ਕਿਉਂ ਕਰਾਂ। ਮੇਰੇ ਕੋਲੇ ਬਜ਼ੁਰਗ ਰੋਂਦੇ ਆ ਪਿੰਡਾਂ 'ਚ, ਕਹਿੰਦੇ ਜੀ ਤੁਹਾਡੇ ਬਜ਼ੁਰਗ ਨੇ ਹੀ ਰੱਖ ਲਏ, ਨਹੀਂ ਤਾਂ ਸਾਡਾ ਤਾਂ ਜੀਣਾ ਹੀ ਖਤਮ ਹੋ ਗਿਆ ਸੀ ਸਿੱਖਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab Pratham ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਉੱਪਰ ਚੋਣਾਂ ਆਉਣ ਵਾਲੀ 1 ਜੂਨ ਨੂੰ ਹੋਣੀਆਂ ਨੇ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜੇਕਰ ਪੰਥਕ ਸੀਟ ਮੰਨੀ ਜਾਂਦੇ ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਉੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਕਲਾਕਾਰੀ ਲਾਈਨ ਦਾ ਵੱਡਾ ਚਿਹਰਾ ਕਰਮਜੀਤ ਅਨਮੋਲ ਨੂੰ ਇਸ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ। ਪਰ ਪਿਛਲੇ 10-12 ਦਿਨ ਦੇ ਚੋਣ ਪ੍ਰਚਾਰ ਦੇ ਦੌਰਾਨ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਫਰੀਦਕੋਟ ਦੀ ਸਿਆਸੀ ਹਵਾ ਬਿਲਕੁਲ ਬਦਲ ਕੇ ਰੱਖ ਦਿੱਤੀ ਆ ਤੇ ਉਹ ਚੰਗਾ ਮੁਕਾਬਲਾ ਇਸ ਫਰੀਦਕੋਟ ਲੋਕ ਸਭਾ ਹਲਕੇ ਤੋਂ ਕਰ ਰਹੇ ਨੇ।
ਭਾਈ ਸਰਬਜੀਤ ਸਿੰਘ ਖਾਲਸਾ ਸਾਡੇ ਨਾਲ ਮੌਜੂਦ ਨੇ। ਗੱਲਬਾਤ ਸ਼ਹੀਦ ਭਾਈ ਬੇਅੰਤ ਸਿੰਘ ਜੀ ਬਾਰੇ ਤੇ ਇਹਨਾਂ ਦੇ ਇਸ ਚੋਣ ਸਫ਼ਰ ਬਾਰੇ ਭਾਈ ਸਾਹਿਬ ਦੇ ਨਾਲ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਚੋ ਜੀ?
ਹਾਂਜੀ, ਠੀਕ ਹੈ ਜੀ, ਮਹਾਰਾਜ ਦੀ ਕਿਰਪਾ।
ਇੱਕ ਸ਼ਹੀਦ ਪਰਿਵਾਰ ਦਾ ਪੁੱਤ ਆ, ਗੁਰੂ ਸਾਹਿਬ ਨੇ ਵੱਡੀਆਂ ਸ਼ਹਾਦਤਾਂ ਦੀਆਂ ਦਾਤਾਂ ਇੱਥੇ ਦਿੱਤੀਆਂ ਨੇ।
ਹਾਂਜੀ।
ਇਲੈਕਸ਼ਨ ਦੇ ਵਿੱਚ, ਸਿਆਸਤ ਦੇ ਵਿੱਚ ਕਿਉਂ?
ਕਿਵੇਂ ਪੜ੍ਹ?
ਸਿਆਸਤ ਦੇ ਵਿੱਚ ਕਿਉਂ?
ਸਿਆਸਤ ਦੇ ਵਿੱਚ ਕਿਉਂ ਜੀ? ਇਹ ਤਾਂ ਲੋਕੀ ਮੈਨੂੰ ਲੈ ਕੇ ਆਏ ਆ, ਮੇਰਾ ਤਾਂ ਵਿਚਾਰ ਨਹੀਂ ਸੀ।
ਹੂੰ
ਸੰਗਤ ਹੀ, ਫਰੀਦਕੋਟ ਦੀ ਸੰਗਤ ਲੈ ਕੇ ਆਈ ਹੈ ਮੈਨੂੰ।
ਹੂੰ
ਮੇਰਾ ਆਪਣਾ ਪਰਸਨਲ ਇਸ ਵਾਰੀ ਵਿਚਾਰ ਨਹੀਂ ਸੀ ਇਲੈਕਸ਼ਨ ਲੜਨ ਦਾ।
ਹੂੰ ਤੇ ਤੁਸੀਂ ਨੇ ਇਸ ਤੋਂ ਪਹਿਲਾਂ ਵੀ ਦੋ ਵਾਰੀ ਇਲੈਕਸ਼ਨ ਲੜੀ ਸੀ।
ਹਾਂਜੀ ਹਾਂਜੀ, ਹਾਂ।
ਤੇ ਪਰ ਜੀ ਅਕਸਰ ਕਹਿੰਦੇ ਨੇ, ਕਹਿੰਦੇ ਵੀ ਜਿਹੜਾ ਇੱਕ ਵਾਰੀ ਸਿਆਸਤ ਦੇ ਵਿੱਚ ਆ ਗਿਆ ਉਹ ਕਹਿੰਦਾ ਕਿ ਸਿਆਸਤ ਤੋਂ ਦੂਰ ਨਹੀਂ ਹੋ ਪਾਉਂਦਾ, ਪਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਲੈਕਸ਼ਨ ਨਹੀਂ ਸੀ ਲੜਨਾ ਚਾਹੁੰਦਾ। ਇਹ ਕਿਉਂ, ਇਹ ਮੋਹ ਭੰਗ ਸਿਆਸਤ ਤੋਂ ਕਿਉਂ ਹੋਇਆ ਸੀ ਤੁਹਾਡਾ?
ਨਹੀਂ, ਵੈਸੇ ਹੀ ਆਪਣਾ ਪਰਸਨਲ ਵਿਚਾਰ ਹੈ ਜੀ।
ਹੂੰ
ਤੇ ਆਪਾਂ ਮਤਲਬ ਸਿਆਸਤ, ਫਿਰ ਘਰੇ ਵੀ ਘੱਟ ਧਿਆਨ ਹੈ ਨਹੀਂ ਜੀ, ਬੱਚੇ ਹੈ, ਬਹੁਤ ਕੁਝ ਦੇਖਣਾ ਪੈਂਦਾ। ਫਿਰ ਆਪਣੇ ਕੋਲ ਇੰਨੇ ਫਾਈਨੈਂਸ਼ੀਅਲੀ ਸਟਰੋਂਗ ਵੀ ਨਹੀਂ ਹੈ ਜੀ ਬਈ ਆਪਾਂ ਇਲੈਕਸ਼ਨ ਲੜ ਲਈਏ।
ਹੂੰ
ਪਰ ਸੰਗਤ ਨੇ ਬਹੁਤ ਮੈਨੂੰ ਪਿਆਰ ਦਿੱਤਾ, ਹਾਂ, ਬਹੁਤ ਜ਼ਿਆਦਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਦੇਸ਼ ਵਿਦੇਸ਼ ਦੇ ਸਿੱਖਾਂ ਦਾ, ਜਿਨ੍ਹਾਂ ਨੇ ਮੈਨੂੰ ਪਿਆਰ ਦਿੱਤਾ ਬਹੁਤ, ਹਰ ਪਾਸੋਂ, ਮਾਇਕ ਪਾਸੋਂ ਵੀ, ਹਰੇਕ ਪਾਸੋਂ ਮੇਰੀ ਸਹਾਇਤਾ ਕੀਤੀ।
ਹੂੰ ਹੂੰ ਅੱਛਾ, ਮੈਂ ਤੁਹਾਡਾ ਧਿਆਨ 1984 ਦੇ ਵਿੱਚ ਲੈ ਕੇ ਜਾਂਦਾ। ਤੁਹਾਡੇ ਪਿਤਾ ਜੀ ਭਾਈ ਬੇਅੰਤ ਸਿੰਘ ਜੀ, ਕੌਮ ਦੇ ਵਿੱਚ ਵੱਡਾ ਸਤਿਕਾਰ ਆ ਉਹਨਾਂ ਦਾ।
ਹਾਂਜੀ ਹਾਂਜੀ।
ਉਹਨਾਂ ਦੀਆਂ ਕੁਝ ਯਾਦਾਂ ਜੇਕਰ
ਨਹੀਂ, ਮੈਂ ਤਾਂ ਛੋਟਾ ਸੀ ਜੀ, ਕੋਈ ਐਡੀ ਯਾਦ ਨਹੀਂ ਹੈ ਜੀ ਗੱਲ। ਉਹ ਵੇਗ ਮੈਮਰੀਜ਼ ਹੀ ਹੈ ਜੀ, ਐਵੇਂ ਮੈਂ ਕਵਾਂ।
ਯਾਦ ਨਹੀਂ ਕੁਛ?
ਹਾਂ, 6 ਸਾਲ ਦੀ ਸੀ ਜੀ।
ਕਿੰਨੀ ਉਮਰ ਸੀ ਉਸ ਸਮੇਂ? 6 ਸਾਲ ਦੀ। ਅੱਛਾ, ਜਦੋਂ 31 ਅਕਤੂਬਰ 1984 ਨੂੰ ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਜਿਹੜੇ ਨੇ ਇੰਦਰਾ ਗਾਂਧੀ ਨੂੰ ਸੋਧਾ ਲਾ ਦਿੰਦੇ ਨੇ, ਉਸ ਤੋਂ ਪਹਿਲਾਂ ਇੱਕ ਪਿਤਾ ਦੇ ਸੁਪਨੇ ਹੁੰਦੇ ਨੇ ਕਿ ਮੈਂ ਆਪਣੇ ਬੱਚਿਆਂ ਨੂੰ ਇਹ ਕਰੂੰਗਾ, ਆਪਣੇ ਬੱਚਿਆਂ ਨੂੰ ਮੈਂ ਇੰਨਾ ਪੜ੍ਹਾਊਂਗਾ, ਇਸ ਜੌਬ ਤੇ ਲਵਾਉਂਗਾ।
ਹਾਂਜੀ ਹਾਂਜੀ।
ਇਹ ਕੁਝ ਪਤਾ ਹੈਗਾ, ਕੁਝ ਮਾਤਾ ਜੀ ਨੇ ਸਾਂਝਾ ਕੀਤਾ?
ਨਹੀਂ, ਕੁਛ ਨਹੀਂ ਜੀ, ਬਸ ਇਹੀ ਸੀ ਵੀ ਵਧੀਆ ਪੜ੍ਹਾਉਂਦੇ ਸੀ ਸਾਨੂੰ, ਤੇ ਸੀਗਾ ਉਹਨਾਂ ਨੂੰ ਵੀ ਚਲੋ ਬਈ ਮੈਂ ਅਪਰੋਚ ਤੇ ਮੇਰਾ ਹੱਥ ਪੈਂਦਾ ਹੈ, ਬਈ ਮੈਂ ਕਰਾਊਂਗਾ, ਕੁਛ ਵਧੀਆ ਹੀ ਕਰਾਊਂਗਾ।
ਹੂੰ ਹੂੰ ਵੀ ਵਧੀਆ ਕਿਸੇ ਅਹੁਦੇ ਤੇ।
ਹਾਂਜੀ।
ਤੁਸੀਂ ਦਿੱਲੀ ਕਿਹੜੇ ਸਕੂਲ ਚ ਪੜ੍ਹਦੇ ਸੀ ਭਾਈ ਸਾਹਿਬ? ਕੁਛ
ਮਾਊਂਟ ਕਾਰਮਲ ਜੀ, ਚਨਕਿਆਪੁਰੀ ਮੇਰੇ ਖਿਆਲ ਨਾਲ, ਉਹ ਪਤਾ ਨਹੀਂ ਆਰ ਕੇ ਪੁਰਮ ਹੈ, ਪਤਾ ਨਹੀਂ ਚਨਕਿਆਪੁਰੀ।
ਵਧੀਆ ਵਧੀਆ ਸਕੂਲ ਸੀ ਟੌਪ ਦਾ।
ਬਹੁਤ ਟੌਪ ਦਾ ਸਕੂਲ ਸੀ ਜੀ ਦਿੱਲੀ ਦਾ।
ਅੱਛਾ ਭਾਈ ਸਾਹਿਬ, ਜਦੋਂ ਭਾਈ ਬੇਅੰਤ ਸਿੰਘ ਜੀ ਦੇ ਵੱਲੋਂ ਇੰਦਰਾ ਗਾਂਧੀ ਨੂੰ ਸੋਧ ਦਿੱਤਾ ਜਾਂਦਾ, ਉਸ ਤੋਂ ਪਹਿਲਾਂ ਕਿਉਂਕਿ ਇੱਕ ਪਿਤਾ ਦਾ ਆਪਣੇ ਬੱਚਿਆਂ ਦੇ ਨਾਲ ਬਹੁਤ ਮੋਹ ਹੁੰਦਾ, ਬਹੁਤ ਪਿਆਰ ਹੁੰਦਾ, ਕੁਛ ਆਖਰੀ ਗੱਲ ਯਾਦ ਆ ਪਿਤਾ ਜੀ ਦੀ ਜਦੋਂ ਉਹਨਾਂ ਨੇ ਆਖਰੀ ਲਾਡ ਪਿਆਰ ਕੀਤਾ ਹੋਣਾ?
ਕੁਛ ਨਹੀਂ ਗੱਲਾਂ, ਨਹੀਂ ਕੁਛ ਨਹੀਂ, ਨਹੀਂ ਕੁਛ ਨਹੀਂ ਯਾਦ ਜੀ, ਕੁਛ ਨਹੀਂ ਯਾਦ।
ਹੂੰ ਤੇ ਇੱਕ ਜੀ ਤੁਸੀਂ ਅਕਸਰ ਮੈਂ ਤੁਹਾਡੀਆਂ ਇੰਟਰਵਿਊ ਸੁਣਦਾ, ਤੁਸੀਂ ਇੱਕ ਬਾਜ਼ ਦੀ ਕਹਾਣੀ ਦੱਸਦੇ ਹੋ ਕਿ ਪਿਤਾ ਜੀ ਨੂੰ ਬਾਜ਼ ਨੇ ਜਿਹੜਾ ਇਸ਼ਾਰਾ ਦਿੱਤਾ ਸੀ।
ਹਾਂ, ਬਾਜ, ਹਾਂ, ਇਸ਼ਾਰਾ ਦਿੱਤਾ ਸੀ, ਅਖਬਾਰ 'ਚ ਵੀ ਹੈ ਜੀ।
ਹਾਂ ਹਾਂ,
ਮੈਨੂੰ ਫਿਰ ਕਿਸੇ ਨੇ ਮੈਨੂੰ ਅਖਬਾਰ ਦੀ ਕਟਿੰਗ ਭੇਜੀ ਸੀ ਉਸ ਟਾਈਮ ਦੇ ਅਖਬਾਰ ਦੀ, ਜਿਹਦੇ 'ਚ ਬਾਜ ਦਾ ਜ਼ਿਕਰ ਹੈ।
ਅੱਛਾ।
ਮੈਨੂੰ ਫੋਨ 'ਚੋਂ ਕੱਢਣੀ ਪੈਣੀ ਹੈ।
ਹੂੰ,
ਹਾਂ, ਉਹ ਗੱਲ ਸੱਚੀ ਹੈ ਜੀ, ਕੋਈ ਝੂਠੀ ਨਹੀਂ ਹੈ।
ਕਿਵੇਂ ਆ ਥੋੜਾ ਜਿਹਾ ਡਿਟੇਲ ਦੇ ਵਿੱਚ ਜੇਕਰ?
ਐਵੇਂ ਜੀ ਪਹਿਲਾਂ ਬਾਜ ਬਹਿੰਦਾ ਸੀ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਤੇ, ਫਿਰ ਉਹ ਇੰਦਰਾ ਗਾਂਧੀ ਦੀ ਕੋਠੀ ਤੇ ਲੱਗ ਗਿਆ ਬਹਿਣ।
ਹੂੰ
ਇੱਕ ਵਾਰੀ ਕੇਹਰ ਸਿੰਘ ਜੀ ਨੇ ਕਿਹਾ ਸੀ ਵੀ ਇਹ ਬਾਜ ਐਵੇਂ ਹੀ ਨਹੀਂ ਆਉਂਦੇ ਹੁੰਦੇ, ਇਹ ਕੋਈ ਗੱਲ ਹੈ, ਇਹ ਤਾਂ ਹੀ ਆਉਂਦੇ ਆ ਜਿਹੜੇ ਬਾਜ ਹੈ।
ਹੂੰ ਹੂੰ ਹੂੰ
ਫਿਰ ਉਹ ਆਪਣਾ ਉਸ ਤੋਂ ਬਾਅਦ ਉਹ ਇੰਦਰਾ ਗਾਂਧੀ ਦੀ ਕੋਠੀ ਤੇ ਲੱਗ ਗਿਆ ਬਹਿਣ। ਇਹਨਾਂ ਨੇ ਅਰਦਾਸ ਕੀਤੀ ਉਹਦੇ ਅੱਗੇ, ਉਹ ਇਹਨਾਂ ਦੇ ਕੋਲ ਆ ਗਿਆ ਤੇ ਐਵੇਂ ਦਾ ਕੁਝ ਹੈ ਵੀ ਉਹ ਫਿਰ ਇਹਨਾਂ ਨੇ ਉਦੋਂ ਫੈਸਲਾ ਕੀਤਾ ਵੀ ਹੁਣ ਜਿਹੜਾ ਆਪਾਂ ਕੰਮ ਕਰਨਾ ਇਹਨੂੰ ਛੇਤੀ ਤੋਂ ਛੇਤੀ ਨਿਬੇੜੀਏ।
ਹੂੰ ਹੂੰ, ਵੀ ਇੰਦਰਾ ਗਾਂਧੀ ਮਾਰ ਦੇਣੀ।
ਹਾਂ, ਫਿਰ ਇਹਨਾਂ ਨੇ ਜਦੇ ਅੰਮ੍ਰਿਤ ਛਕ ਕੇ ਤੇ ਜਦੇ ਕੰਮ ਕਰਤਾ ਥੋੜੇ ਦਿਨਾਂ 'ਚ ਹੀ।
ਹੂੰ, ਅੱਛਾ, ਕੋਈ ਇਲਮ ਸੀ ਪਰਿਵਾਰ ਨੂੰ ਕਿ
ਨਹੀਂ ਜੀ ਨਹੀਂ, ਕਿਸੇ ਨੂੰ ਕੋਈ ਇਲਮ ਨਹੀਂ ਸੀ ਜੀ।
ਕੁਛ ਨਹੀਂ ਸੀ ਪਤਾ? ਅੱਛਾ, ਤੇ ਅੱਛਾ ਭਾਈ ਸਾਹਿਬ, ਭਾਈ ਬੇਅੰਤ ਸਿੰਘ ਜੀ ਨੇ ਐਡੇ ਵੱਡੀ ਕੁਰਬਾਨੀ ਜਿਹੜੀ ਆ ਕੀਤੀ ਆ ਆਪਣੇ, ਜਿਹੜੀ ਉਹਨਾਂ ਦੇ ਵੱਲੋਂ ਸ਼ਹਾਦਤ ਜਿਹੜੀ ਆ ਕੌਮ ਦੇ ਲਈ ਦਿੱਤੀ ਗਈ ਆ, ਅਕਾਲ ਤਖਤ ਸਾਹਿਬ ਦੀ ਬੇਅਦਬੀ ਦਾ ਬਦਲਾ ਜਿਹੜਾ ਲਿਆ ਗਿਆ।
ਹਾਂਜੀ,
ਉਸ ਤੋਂ ਪਹਿਲਾਂ ਦਾ ਜੀਵਨ ਭਾਈ ਬੇਅੰਤ ਸਿੰਘ ਜੀ ਦਾ ਜੇਕਰ ਮੈਂ ਗੱਲ ਕਰਾਂ, ਕਿਉਂਕਿ ਪੁਲਿਸ ਦੇ ਵਿੱਚ ਸੀ, ਉਹਨਾਂ ਦਾ ਜੀਵਨ ਕੀ ਗੁਰਸਿੱਖੀ ਵਾਲਾ ਸੀ ਜਾਂ ਕਿਸ ਤਰ੍ਹਾਂ ਸੀ?
ਹਾਂ ਵਧੀਆ। ਦੇਖੋ ਜੀ, ਸਿੱਖੀ ਨਾਲ ਸ਼ੁਰੂ ਤੋਂ ਪਿਆਰ ਸੀ।
ਹੂੰ,
ਜੀਵਨ ਉਹਨਾਂ ਦਾ ਆਮ ਜੋ ਪੁਲਸੀਆਂ ਦਾ ਹੁੰਦਾ ਉਹ ਸੀ। ਸਿੱਖੀ ਨਾਲ ਬਹੁਤ ਪਿਆਰ ਸੀ, ਗੁਰੂ ਦੀ ਬਹੁਤ ਮਤਲਬ ਰਿਸਪੈਕਟ ਸੀ ਸ਼ੁਰੂ ਤੋਂ ਹੀ। ਡੇਲੀ ਗੁਰੂ ਘਰ ਜਾਂਦੇ ਸੀ, ਡੇਲੀ ਗੁਰਦੁਆਰਾ ਸਾਹਿਬ ਜਾਂਦੇ ਸੀ।
ਅੱਛਾ।
ਹਾਂ,
ਤੇ ਜਦੋਂ 31 ਅਕਤੂਬਰ ਨੂੰ ਮੈਨੂੰ ਲੱਗਦਾ ਕਿ 9:30 ਵਜੇ ਨੂੰ ਜਿਹੜਾ ਇੰਦਰਾ ਗਾਂਧੀ ਦਾ ਸੌਦਾ ਜਿਹੜਾ ਭਾਈ ਬੇਅੰਤ ਸਿੰਘ ਸਤਵੰਤ ਸਿੰਘ ਦੇ ਵੱਲੋਂ ਤਕਰੀਬਨ ਤਕਰੀਬਨ ਇਸ ਸਮੇਂ ਜਿਹੜਾ ਲਗਾ ਦਿੱਤਾ ਜਾਂਦਾ, ਤੁਸੀਂ ਉਸ ਸਮੇਂ ਕਿੱਥੇ ਸੀ?
ਹਾਂਜੀ ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਪਾਪਾ ਨੇ?
ਅਸੀਂ ਤਾਂ ਸਕੂਲ ਸੀਗੇ ਜੀ, ਘਰੇ ਆਏ ਆ ਤੇ ਤਾਂ ਦੇਖਿਆ ਸੀ ਵੀ ਮੇਰੇ ਯਾਦ ਹੈ ਵੀ ਪੁਲਿਸ ਸੀਗੀ ਘਰੇ ਬੈਠੀ, ਬਸ ਇੰਨਾ ਕੀ ਯਾਦ ਹੈ ਜੀ।
ਹਾਂ, ਹੂੰ, ਵੀ ਪੁਲਿਸ ਸੀ।
ਹਾਂ, ਵੀ ਕਈ ਦਿਨ ਪੁਲਿਸ ਰਹੀ ਹੈ, ਮਦਰ ਘਰੇ ਨਹੀਂ ਸੀ ਤੇ ਬਸ ਫਿਰ ਮੈਨੂੰ ਇਹ ਵੀ ਨਹੀਂ ਯਾਦ ਵੀ ਅਸੀਂ ਦਿੱਲੀਓਂ ਪੰਜਾਬ ਕਿਵੇਂ ਆਏ, ਕਾਹਦੇ 'ਚ ਸਫ਼ਰ ਕੀਤਾ, ਕੁਝ ਨਹੀਂ ਯਾਦ।
ਹੂੰ, ਨਹੀਂ ਪਤਾ। ਇੰਟਰੋਗੇਟ ਤੁਹਾਨੂੰ ਕੀਤਾ ਗਿਆ, ਪੁੱਛ ਪੜਤਾਲ ਕੁਛ ਬੱਚਿਆਂ ਤੋਂ?
ਨਹੀਂ, ਉਦੋਂ ਮਾੜਾ ਮੋਟਾ ਪੁੱਛਿਆ ਗਿਆ ਸੀ, ਊਂ ਨਹੀਂ ਇੰਟਰੋਗੇਟ ਕੀਤਾ ਗਿਆ ਜਿਵੇਂ ਬੱਚਿਆਂ ਨੂੰ, ਬਈ ਇਹਨੂੰ ਉਰੇ ਬਿਠਾ ਲਓ, ਇਹ ਉਹ, ਇਹੋ ਜਿਹੀਆਂ ਗੱਲਾਂ ਜਿਹੀਆਂ ਸੀਗੀਆਂ ਜੀ।
ਹੂੰ ਹੂੰ। ਅੱਛਾ ਭਾਈ ਸਾਹਿਬ, ਜਦੋਂ ਭਾਈ ਬੇਅੰਤ ਸਿੰਘ ਜੀ ਦੀ ਸ਼ਹਾਦਤ ਜਿਹੜੀ ਆ ਹੋ ਜਾਂਦੀ ਆ, ਭਾਈ ਸਤਵੰਤ ਸਿੰਘ ਨੂੰ 89 ਦੇ ਵਿੱਚ, ਹਾਲਾਂਕਿ ਬਾਅਦ ਦੇ ਵਿੱਚ ਫਾਂਸੀ ਦਿੱਤੀ ਜਾਂਦੀ ਆ, ਤੁਹਾਡਾ ਜੀਵਨ ਕਿੰਨਾ ਕੁ ਬਦਲਿਆ?
ਹਾਂਜੀ।
84 ਦੇ ਉਸ ਘਟਨਾ ਤੋਂ ਬਾਅਦ, ਉਸ ਕਾਂਡ ਤੋਂ ਬਾਅਦ?
ਮੈਂ ਤਾਂ ਬੱਚਾ ਸੀ ਜੀ, ਮੇਰਾ ਕੀ ਜੀਵਨ ਬਦਲਣਾ।
ਕਿਉਂਕਿ ਬਾਪ ਤੋਂ ਬਿਨਾਂ ਜਿਹੜਾ ਰਹਿਣਾ, ਕਿਉਂਕਿ ਮੈਂ ਅਕਸਰ ਹਾਂ
ਨਹੀਂ, ਜਦੋਂ ਤੱਕ ਤਾਂ ਸਾਡੇ ਮਦਰ ਸੀਗੇ ਉਦੋਂ ਤੱਕ ਤਾਂ ਠੀਕ ਸੀ, ਆਪਾਂ ਐਵੇਂ ਕਹੀਏ। ਚਲੋ ਥੋੜ੍ਹੀ ਜਿਹੀਆਂ ਔਖ ਦੇਖੀ ਹੈ, ਸਾਡੇ ਮਦਰ ਦੱਸਦੇ ਸੀ ਅਸੀਂ ਮੋਟਰਾਂ 'ਤੇ ਵੀ ਰਹੇ ਹਾਂ, ਸਾਰਾ ਕੁਛ ਕੀ ਰਹਿਣਾ ਪਿਆ।
ਹੂੰ
ਫਿਰ ਸਾਨੂੰ ਟਕਸਾਲ ਨੇ ਕੋਠੀ ਦਵਾਤੀ ਸੀ, ਬਣਾ ਕੇ ਦਿੱਤੇ ਸੀ 2-3 ਕਮਰੇ, ਉੱਥੇ ਰਹਿੰਦੇ ਸੀ ਅਸੀਂ, ਬਾਬਾ ਠਾਕਰ ਸਿੰਘ ਜੀ ਨੇ।
ਹੂੰ ਅੱਛਾ,
ਹਾਂ,
ਉੱਥੇ ਰਹਿੰਦੇ ਸੀ।
ਹੂੰ।
ਫਿਰ ਜਦੋਂ ਹੂੰ
ਫਿਰ ਮਦਰ ਐਕਸਪਾਇਰ ਹੋ ਗਏ 91 'ਚ, ਫਿਰ ਬਹੁਤ ਮਾੜਾ ਟਾਈਮ ਦੇਖਿਆ, ਫਿਰ ਤਾਂ ਬਹੁਤ ਮਾੜਾ ਟਾਈਮ ਦੇਖਿਆ।
ਹੂੰ ਹੂੰ ਕੋਈ ਫਿਰ ਪੰਥਕ ਜਿਹੜੀਆਂ ਜਥੇਬੰਦੀਆਂ ਬਣਦੀਆਂ ਸੀ, ਉਹਨਾਂ ਨੇ ਸਾਥ ਕਿਸੇ ਨੇ ਕੁਛ, ਕਿਸੇ ਜਿਹੜੀਆਂ ਪੰਥਕ
ਹਾਂ ਹਾਂਜੀ। ਨਹੀਂ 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 ਨਹੀਂ, ਕਿਸੇ ਨੇ ਨਹੀਂ ਜੀ। ਬਾਰ ਬਾਰ ਮੈਂ ਇੱਕੋ ਹੀ ਗੱਲਾਂ ਕਰੀ ਜਾਵਾਂ, ਕੋਈ ਫਾਇਦਾ ਨਹੀਂ ਜੀ, ਕਿਸੇ ਨੇ ਸਾਥ ਨਹੀਂ ਦਿੱਤਾ ਜੀ।
ਹੂੰ
ਹਾਂਜੀ
ਤੇ ਅੱਛਾ ਭਾਈ ਸਾਹਿਬ, ਜਦੋਂ ਹੁਣ ਤੁਸੀਂ ਇਲੈਕਸ਼ਨ ਦੇ ਵਿੱਚ ਆਏ ਹੋ, ਸਾਹਮਣੇ ਵੱਡੀਆਂ ਸਿਆਸੀ ਪਾਰਟੀਆਂ ਨੇ, ਹਨਾ, ਸੀਐਮ ਸਾਹਿਬ ਦੇ ਖਾਸ ਦੋਸਤ ਨੇ ਕਰਮਜੀਤ ਅਨਮੋਲ, ਉਹਨਾਂ ਨੂੰ, ਉਹਨਾਂ ਦੇ ਪ੍ਰਚਾਰ ਨੂੰ ਕਿਵੇਂ ਦੇਖਦੇ ਹੋ?
ਹਾਂਜੀ। ਦੇਖੋ ਜੀ, ਸੀਐਮ ਸਰਕਾਰ ਦਾ ਹੁੰਦਾ ਜਿਹੜਾ, ਉਹ ਆਮ ਲੋਕਾਂ ਲਈ ਬਣਾਇਆ ਹੁੰਦਾ ਹੈ।
ਹੂੰ
ਲੋਕਾਂ ਦੀ ਮਰਜ਼ੀ ਆ, ਮਿੰਟ 'ਚ ਚੜ੍ਹਾ ਦਿੰਦੇ ਆ, ਮਿੰਟ 'ਚ ਲਾਹ ਦਿੰਦੇ ਆ। ਲਾਹ ਤਾਂ ਹੁਣ ਲੋਕਾਂ ਨੇ ਲਾ ਹੀ ਦਿੱਤਾ ਨਾ।
ਹੂੰ ਹੂੰ
ਹਾਂ, ਹੁਣ ਦੇਖੋ ਜੀ ਕਿੱਡੀ ਗੱਲ ਹੈ ਜੀ, 9 ਦੇ 9 MLA ਆ ਉਹਦੇ, ਸਾਰਾ ਕੁਝ ਤੰਤਰ ਉਹਦਾ, ਫਿਰ ਵੀ ਬੰਦਾ ਹਾਰਦਾ ਹੈ।
ਹੂੰ ਹੂੰ ਕੰਪੀਟ ਕਰ ਪਾਉਂਗੇ ਐਡੇ ਵੱਡੇ ਕਰਮਜੀਤ ਅਨਮੋਲ ਦੇ ਨਾਲ?
ਹਾਂ, ਕਿਹਨੂੰ ਜੀ?
ਕਿਉਂਕਿ
ਉਹ ਤਾਂ ਹਾਰ ਗਿਆ ਜੀ, 70% ਵੋਟ ਆਪਾਂ ਨੂੰ ਪੈਣੀ ਹੈ।
ਹੂੰ
ਤੁਸੀਂ ਮਾੜਾ ਜਿਹਾ ਪਿੰਡਾਂ 'ਚ ਫਿਰ ਕੇ ਤਾਂ ਦੇਖੋ, ਬਹੁਤ ਪਿਆਰ ਮਿਲਦਾ ਪਿਆ ਹੈ।
ਹੂੰ
ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਹਲਕਾ ਵਾਸੀਆਂ ਦਾ।
ਅੱਛਾ ਭਾਈ ਸਾਹਿਬ, ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹੋ, ਤੁਸੀਂ ਨੌਜਵਾਨੀ ਦੇ ਵਿੱਚ ਵਿਚਰਦੇ ਹੋ, ਹਨਾ, ਤੁਸੀਂ ਰੋਡ ਸ਼ੋਅ ਕਰਦੇ ਹੋ ਜਾਂ ਰੈਲੀਜ਼ ਕਰਦੇ ਹੋ, ਭਾਈ ਬੇਅੰਤ ਸਿੰਘ ਜੀ ਦਾ ਜ਼ਿਕਰ ਜਿਹੜਾ ਹੈ ਅੱਜ ਕੱਲ੍ਹ ਦੀ ਨੌਜਵਾਨੀ ਕਰਦੀ ਹੈ, ਉਹਨਾਂ ਦੀ ਕੁਰਬਾਨੀ ਬਾਰੇ ਪੁੱਛਦੇ ਨੇ, ਤੁਹਾਤੋਂ ਸਵਾਲ ਹੁੰਦੇ ਨੇ?
ਹਾਂਜੀ, ਐਂ ਪੁੱਛਦੇ ਆ ਜੀ ਬਈ ਬਹੁਤ ਚੰਗਾ ਕੀਤਾ ਸਾਰਾ ਕੁਛ, ਐਵੇਂ ਹਾਂ ਕਰਦੇ ਆ ਜੀ।
ਹੂੰ ਅੱਛਾ, ਮੁੱਦੇ ਕੀ ਰਹਿਣ ਵਾਲੇ ਨੇ? ਕਿਉਂਕਿ ਸਿਆਸਤ ਦੇ ਵਿੱਚ ਆਏ ਹੋ, ਜੇਕਰ ਐਮਪੀ ਬਣਦੇ ਹੋ ਤਾਂ ਮੁੱਦੇ ਕੀ ਰਹਿਣ ਵਾਲੇ ਨੇ ਪੰਜਾਬ ਦੇ?
ਮੁੱਦੇ ਜੀ ਮੇਰੇ ਉਹੀ ਮੁੱਦੇ ਐ, ਉਹਨਾਂ ਮੁੱਦਿਆਂ ਕਰਕੇ ਹੀ ਲੋਕ ਮੈਨੂੰ ਲੈ ਕੇ ਆਏ ਆ ਫਰੀਦਕੋਟ ਦੇ।
ਹੂੰ
ਉਹ ਮੁੱਦੇ ਜਿਨ੍ਹਾਂ ਤੇ 2 ਵਾਰੀ 3 ਵਾਰੀ ਸਰਕਾਰ ਬਣ ਗਈ, ਪਰ ਸਰਕਾਰ ਬਣਨ ਤੋਂ ਬਾਅਦ ਜਿਹੜੇ ਲੋਕ ਭੁੱਲ ਗਏ ਉਹ ਗੱਲਾਂ, ਉਹੀ ਮੁੱਦਿਆਂ ਕਰਕੇ ਮੈਨੂੰ ਲੈ ਕੇ ਆਏ ਆ।
ਹੂੰ
ਸਭ ਤੋਂ ਪਹਿਲਾ ਮੁੱਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਹੈ।
ਹੂੰ
ਹਾਂ
ਕਾਫੀ ਲੋਕ ਨਾ ਤੁਹਾਡੇ ਉੱਪਰ ਵੀ ਸਵਾਲ ਜਿਹੜੇ ਨੇ ਖੜੇ ਕਰ ਰਹੇ ਨੇ, ਕਹਿੰਦੇ ਠੀਕ ਆ ਸਰਬਜੀਤ ਸਿੰਘ ਦੇ ਫਾਦਰ ਦੀ ਕੁਰਬਾਨੀ ਬਹੁਤ ਵੱਡੀ ਆ, ਅਸੀਂ ਉਹਨਾਂ ਦੀ ਕੁਰਬਾਨੀ ਦੀ ਇੱਜ਼ਤ ਕਰਦੇ ਹਾਂ, ਕਹਿੰਦੇ ਪਰ ਸਰਬਜੀਤ ਸਿੰਘ ਆਪਣੇ ਬਾਪੂ ਦੀ ਉਸ ਕੁਰਬਾਨੀ ਨੂੰ ਜਿਹੜਾ ਕੈਸ਼ ਕਰਨਾ ਚਾਹ ਰਿਹਾ, ਕਹਿੰਦੇ ਉਹਨਾਂ ਦੇ ਨਾਮ ਦੇ ਉੱਪਰ ਵੋਟਾਂ ਜਿਹੜਾ ਮੰਗ ਰਿਹਾ।
ਹਾਂ ਹਾਂ ਹਾਂ, ਸਾਰਾ ਹੁੰਦਾ ਹੀ ਹੈ ਜੀ।
ਹੂੰ
ਲੋਕੀ ਸਤਿਕਾਰ ਦਿੰਦੇ ਆ, ਮੈਂ ਕਹੀ ਜਾਂਦਾ ਆਹੀ ਲੋਕ ਲੈ ਕੇ ਆਏ ਆ ਮੈਨੂੰ, ਮੈਂ ਤਾਂ ਆਉਂਦਾ ਨਹੀਂ ਸੀ।
ਹੂੰ
ਕੈਸ਼ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਜੀ। ਪੁੱਤ ਹੈ, ਹੁਣ ਜ਼ਿਮੀਂਦਾਰ ਦਾ ਪੁੱਤ ਹੈ, ਆਪਣੇ ਪਿਓ ਵਾਲੀ ਜ਼ਮੀਨ ਹੀ ਵਾਹੁੰਦਾ ਹੈ, ਨਵੀਂ ਲੈ ਕੇ ਤਾਂ ਨਹੀਂ ਵਾਹੁੰਦਾ।
ਹੂੰ ਹੂੰ
ਐਂਸੈਸਟਰਲ ਜੋ ਮਿਲਦਾ ਉਹੀ ਹੁੰਦਾ ਹੈ ਨਾ ਬੱਚੇ ਕੋਲੇ।
ਹੂੰ
ਹੁਣ ਸਾਡੇ ਤਾਂ ਜ਼ਿਮੀਂਦਾਰਾਂ ਦੇ ਬਾਪ ਦਾਦੇ ਹੈ, ਉਹੀ ਜ਼ਮੀਨ ਵਾਹੁੰਦੇ ਹੈ।
ਹੂੰ
ਪਿਓ ਨੇ ਦਾਦੇ ਨੇ ਪਿਓ ਉਹਨੂੰ ਦੇਤੀ ਡੈਡੀ ਨੂੰ, ਡੈਡੀ ਨੇ ਅਗਾਂਹ ਬੱਚੇ ਨੂੰ ਦੇਤੀ, ਉਹੀ ਹੁੰਦਾ ਜੀ, ਹੋਰ ਕੀ ਹੁੰਦਾ। ਜੋ ਉਹਨਾਂ ਨੂੰ ਵਿਰਾਸਤ 'ਚ ਮਿਲਿਆ ਹੈ ਉਹੀ ਉਹਨਾਂ ਨੇ ਉਸੇ ਬਾਰੇ ਗੱਲ ਕਰਨੀ ਹੈ।
ਹੂੰ ਹੂੰ ਅੱਛਾ, ਤੁਸੀਂ ਪੰਜਾਬ ਦੇ ਵਿੱਚ ਫੈਲੇ ਨਸ਼ਿਆਂ ਨੂੰ ਲੈ ਕੇ ਹਨਾ ਕਾਫੀ ਮੈਂ ਤੁਹਾਡੀਆਂ ਸਪੀਚਾਂ ਸੁਣੀਆਂ ਨੇ ਕਿ ਪੰਜਾਬ ਦੇ ਨਸ਼ਿਆਂ ਦਾ ਮੁੱਦਾ ਜਿਹੜਾ
ਬਹੁਤ ਬੁਰਾ ਹਾਲ ਹੈ ਜੀ, ਮਾਈਆਂ ਰੋਂਦੀਆਂ ਮੇਰੇ ਕੋਲੇ ਪਿੰਡਾਂ 'ਚ, ਮਾਵਾਂ।
ਮਿਲਦੀਆਂ ਨੇ।
ਬਹੁਤ ਜੀ ਬੁਰਾ ਹਾਲ ਹੈ। ਕਹਿੰਦੇ ਪੁੱਤ ਸਾਡੇ ਮੁੰਡੇ ਨਸ਼ੇ ਕਰਦੇ ਆ, ਕਿਸੇ ਤਰ੍ਹਾਂ ਇਹਨਾਂ ਨੂੰ ਨਸ਼ੇ ਛੁਡਵਾ ਦੇ।
ਹੂੰ ਕੋਈ ਮੁਹਿੰਮ ਚਲਾਈ ਜਾਊਗੀ ਜੀ?
ਹਾਂ, ਬਹੁਤ ਕੁਝ ਕੀਤਾ ਜਾਊਗਾ। ਹਾਂ,
ਕਿਉਂਕਿ ਮੇਰਾ ਨਸ਼ਿਆਂ ਨੂੰ ਲੈ ਕੇ ਸਵਾਲ ਕਰਨ ਦਾ ਮਕਸਦ ਇਹ ਸੀ ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ ਤਾਂ ਉਹ ਕਹਿੰਦੇ ਨੇ ਕਿ ਨਸ਼ਿਆਂ ਨੂੰ ਤਾਂ ਅਸੀਂ ਨੇ ਠੱਲ ਪਾਈ ਆ, ਅਸੀਂ ਨੇ ਨੌਕਰੀਆਂ ਦਿੱਤੀਆਂ ਨੇ, ਅਸੀਂ ਨੇ ਪੰਜਾਬ ਦੇ ਵਿੱਚ ਬਦਲਾਵ ਦੀ ਸਰਕਾਰ ਦਿੱਤੀ ਆ।
ਕਿਹਨੇ ਜੀ ਕੀ ਕੀ ਬਦਲਾਅ ਦਿੱਤਾ ਜੀ, ਦੱਸੋ?
ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਜੀ, ਕਹਿੰਦੇ 43,000 ਨੌਕਰੀਆਂ ਦੇਤੀਆਂ ਅਸੀਂ।
ਬਸ ਜੀ, ਕੀ ਹੁੰਦਾ 43,000, ਉਹ ਵੀ ਹਲੇ ਪੱਕੀਆਂ ਤਨਖਾਹਾਂ ਨਹੀਂ ਮਿਲਦੀਆਂ, ਕੱਚੇ ਹੀ ਆ ਇੱਕ ਹਿਸਾਬ ਦੇ 3-4 ਸਾਲ ਲਈ।
ਹੂੰ ਹੂੰ
ਜਿਹੜੇ ਉਹ ਕਹਿੰਦੇ ਸੀ ਜੀ ਕੱਚੇ ਟੀਚਰ ਹੈ ਜਾਂ ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਪੱਕੇ ਕਰਾਂਗੇ, ਉਹ ਨਹੀਂ, 1000 ਰੁਪਈਆ ਪੈਨਸ਼ਨ ਨਹੀਂ।
ਹੂੰ
ਇਹਨਾਂ ਨੂੰ ਤਾਂ ਜੀ ਮੈਂ ਵੈਸੇ ਨਹੀਂ ਕਿਸ ਗੱਲ, ਇਹਨਾਂ ਨੂੰ ਤਾਂ ਸਿਸਟਮ ਹੀ ਨਹੀਂ ਚਲਾਉਣਾ ਆਉਂਦਾ ਜੀ। ਜਿਹੜੇ ਬੰਦੇ ਦੀ 10 ਲੱਖ ਰੁਪਈਆ ਮਹੀਨੇ ਦੀ ਆਮਦਨ ਹੈ, ਜਿਹਦੇ ਬੰਦੇ ਦੀ 10 ਲੱਖ ਰੁਪਈਆ ਮਹੀਨੇ ਦੀ ਆਮਦਨ ਹੈ, ਉਹਨੂੰ ਵੀ ਇਹ 600 ਯੂਨਿਟ ਮਹੀਨੇ ਦੇ ਫ੍ਰੀ ਦੇਈ ਜਾਂਦੇ ਆ।
ਹੂੰ
ਇਹਨਾਂ ਨੂੰ ਕੀ ਪਤਾ ਕਿਵੇਂ ਵਰਕ ਹੁੰਦਾ ਜੀ।
ਹੂੰ
ਜਿਹੜੇ ਬੰਦੇ ਮੋਹਾਲੀ 'ਚ ਕਨਾਲ ਕਨਾਲ ਦੀਆਂ ਕੋਠੀਆਂ 'ਚ ਰਹਿੰਦੇ ਆ, ਜਿਹੜੇ ਆਪਣੇ ਮੂੰਹੋਂ ਕਹਿੰਦੇ ਆ ਸਾਨੂੰ ਲੋੜ ਹੀ ਨਹੀਂ ਸੀ ਬਿਜਲੀ ਫ੍ਰੀ ਦੀ, 20 ਲੱਖ ਰੁਪਈਆ 10 ਲੱਖ ਰੁਪਈਆ ਬੰਦਾ ਮਹੀਨੇ ਦਾ ਕਮਾਉਂਦਾ, ਉਹਨੂੰ ਵੀ ਤੁਸੀਂ 600 ਯੂਨਿਟ ਫ੍ਰੀ ਦੇਈ ਜਾਂਦੇ ਹੋ।
ਹੂੰ
ਕਿਤੇ ਐਵੇਂ ਸਰਕਾਰਾਂ ਚੱਲਦੀਆਂ?
ਫ੍ਰੀ ਚੀਜ਼ ਨਹੀਂ ਦੇਣੀ ਚਾਹੀਦੀ ਕਿਉਂਕਿ ਮਹਿੰਗਾਈ ਦਾ ਜ਼ਮਾਨਾ ਹੈ ਭਾਜੀ।
ਬਿਲਕੁਲ ਹੀ ਨਹੀਂ ਦੇਣੀ ਚਾਹੀਦੀ ਜੀ। ਤੁਸੀਂ ਰੁਜ਼ਗਾਰ ਦਿਓ।
ਹੂੰ
ਤੁਸੀਂ ਇਹ ਕਿਉਂ ਕਹਿੰਦੇ ਅਸੀਂ ਤੁਹਾਨੂੰ ਫ੍ਰੀ ਚੀਜ਼ ਦੇਵਾਂਗੇ? ਤੁਸੀਂ ਕਹੋ ਅਸੀਂ ਰੁਜ਼ਗਾਰ ਦੇਵਾਂਗੇ, ਆਪਣਾ ਕਮਾਓ ਆਪਣਾ ਖਾਓ। ਇਹਦੇ ਫ੍ਰੀ ਚੀਜ਼ਾਂ ਕਰਕੇ ਤਾਂ ਬੰਦੇ ਕੰਮ ਨਹੀਂ ਕਰਦੇ, ਵਿੱਚ ਨੂੰ ਨਹੀਂ ਜ਼ਿੰਮੇਵਾਰੀ ਸਮਝਦੇ।
ਹੂੰ
ਅਗਲੇ ਕਹਿੰਦਾ ਮੇਰਾ ਸਰਦਾ, ਮੈਂ ਕਿਉਂ ਕਰਾਂ।
ਹੂੰ ਅੱਛਾ ਭਾਈ ਸਾਹਿਬ, ਤੁਸੀਂ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਤੋਂ ਪਹਿਲਾਂ ਦੋ ਵਾਰੀ ਤੁਸੀਂ ਨੇ ਇਲੈਕਸ਼ਨ ਜਿਹੜੀ ਆ ਲੜੀ ਆ ਹਨਾ, ਇਸ ਵਾਰੀ ਫਰੀਦਕੋਟ ਦੀ ਸਿਆਸੀ ਹਵਾ, ਇਹ ਗੱਲ ਮੰਨਣੀ ਪਊਗੀ ਕਿ ਸਰਬਜੀਤ ਸਿੰਘ ਦੀ ਚਰਚਾ ਜਿਹੜੀ ਹੈ ਇਸ ਹਵਾ ਦੇ ਵਿੱਚ ਹੋ ਰਹੀ ਆ।
ਹਾਂਜੀ ਹਾਂਜੀ।
ਇਸ ਵਾਰ ਐਸਾ ਕੀ ਅਲੱਗ ਕਰ ਦਿੱਤਾ ਜਾਂ ਐਸਾ ਕੀ ਅਲੱਗ ਕਰ ਦੋਗੇ ਜਿਹੜਾ ਪਹਿਲੇ ਦੋ ਵਾਰ ਨਹੀਂ ਹੋ ਪਾਇਆ ਤੇ ਤੁਸੀਂ ਪਹਿਲਾਂ ਕਾਮਯਾਬ ਨਹੀਂ ਹੋ ਪਾਏ ਤੇ ਐਤਕੀਂ ਪੂਰਾ ਕੌਨਫੀਡੈਂਸ ਤੁਹਾਡੇ ਵਿੱਚ ਅਲੱਗ ਕੀ ਆ?
ਨਹੀਂ ਜੀ, ਇਹ ਤਾਂ ਮਹਾਰਾਜ ਦੀ ਦੇਖੋ ਜੀ ਵਡਿਆਈ ਮਹਾਰਾਜ ਨੇ ਦੇਣੀ ਹੈ, ਮਹਾਰਾਜ ਦੀ ਕਲਾ ਵਰਤ ਰਹੀ ਹੈ।
ਹੂੰ
ਬਸ ਅਸੀਂ ਤਾਂ ਉਸੇ ਨੂੰ ਮੰਨਦੇ ਹਾਂ, ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ, ਮਹਾਰਾਜ ਨੂੰ ਮੰਨਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹਾਂ।
ਹੂੰ
ਜੋ ਕਰਨਾ ਹੈ ਉਹਨਾਂ ਨੇ ਕਰਨਾ, ਸ਼ਹੀਦ ਸਿੰਘਾਂ ਨੇ ਕਰਨਾ ਹੈ, ਸਾਡੇ ਹੱਥ ਵੱਸ ਕੁਛ ਨਹੀਂ ਹੈ। ਮੈਂ ਉਹੀ ਪਹਿਲਾਂ ਪ੍ਰਚਾਰ ਕਰਦਾ ਸੀ, ਉਹੀ ਹੁਣ ਕਰਦਾ ਹੈ।
ਹੂੰ
ਬਸ ਇਹ ਹੈ ਵੀ ਫਰੀਦਕੋਟ ਦੇ ਜਿਹੜੇ ਲੋਕ ਹੈ, ਇਹ ਸਿੱਖ ਮਾਈਂਡਡ ਵੱਧ ਲੋਕ ਹੈ, ਇਹਨਾਂ ਨੂੰ ਸਿੱਖੀ ਨਾਲ ਵੱਧ ਪਿਆਰ ਹੈ।
ਹੂੰ
ਹੁਣ ਲੋਕੀ ਇਹ ਕਹਿੰਦੇ ਆ ਜੀ ਅੱਗੇ ਇੰਨੇ ਜਿਤਾ ਤੇ ਅੱਗੇ ਕਿਸੇ ਨੇ ਕੁਝ ਨਹੀਂ ਕੀਤਾ, ਇਸ ਵਾਰੀ ਮੁੰਡੇ ਨੂੰ ਜਿਤਾ ਦਿਓ, ਠੀਕ ਹੈ।
ਲੱਗਦਾ ਕਿ ਹਾਂ ਹੂੰ ਹੂੰ
ਜੇ ਇਹ ਕੁਝ ਵੀ ਨਾ ਵੀ ਕਰੂ, ਇਹਨਾਂ ਨੇ ਤਾਂ ਪਹਿਲਾਂ ਹੀ ਬਹੁਤ ਕੁਝ ਕਰਤਾ,
ਹੂੰ ਵੀ ਆਪਣਾ ਕੰਮ ਕਰੀ ਬੈਠੇ ਨੇ ਤਾਂ।
ਇਹ ਤਾਂ ਆਪਣੇ ਹਿੱਸੇ ਦੀ ਡਿਊਟੀ ਨਾਲੋਂ ਵੱਧ ਕਰੀ ਬੈਠੇ ਆ ਲੋਕ ਕਹਿੰਦੇ ਆ।
ਹੂੰ
ਹਾਂ, ਕਹਿੰਦੇ ਵੀ ਸਾਡੀ ਪੱਗ ਸਿਰ ਤੇ ਰੱਖਤੀ, ਹੁਣ ਹੋਰ ਕੀ ਚਾਹੀਦਾ ਹੈ ਤੁਹਾਨੂੰ? ਮੇਰੇ ਕੋਲੇ ਬਜ਼ੁਰਗ ਰੋਂਦੇ ਆ ਪਿੰਡਾਂ 'ਚ, ਕਹਿੰਦੇ ਜੀ ਤੁਹਾਡੇ ਬਜ਼ੁਰਗ ਨੇ ਹੀ ਰੱਖ ਲਏ, ਨਹੀਂ ਤਾਂ ਸਾਡਾ ਤਾਂ ਜੀਣਾ ਹੀ ਖਤਮ ਹੋ ਗਿਆ ਸੀ ਸਿੱਖਾਂ ਦਾ।
ਅੱਛਾ ਭਾਈ ਸਾਹਿਬ, ਸ਼ਹਾਦਤ ਦੀ ਦਾਤ ਆ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਭਾਈ ਬੇਅੰਤ ਸਿੰਘ ਦਾ, ਬਿਲਕੁਲ ਕੌਮ ਜਿਹੜਾ ਦੇਣਾ ਨਹੀਂ ਦੇ ਸਕਦੀ, ਉਹਨਾਂ ਦੀ ਸ਼ਹਾਦਤ ਦਾ ਦੇਣਾ ਨਹੀਂ ਦੇ ਸਕਦੀ।
ਹਾਂਜੀ,
ਪਰ ਮੈਂ ਕਾਫੀ ਇੰਟਰਵਿਊਜ਼ ਤੁਹਾਡੇ ਨਾਲ ਜਿਹੜੀਆਂ ਸੁਣੀਆਂ ਨੇ, ਆਪਾਂ ਨੇ ਇੱਕ ਵਾਰੀ ਪਹਿਲਾਂ ਵੀ ਜਿਹੜੀ ਮੋਹਾਲੀ ਦੇ ਵਿੱਚ ਇੰਟਰਵਿਊ ਕੀਤੀ ਸੀ, ਉਸ ਦੇ ਵਿੱਚ ਵੀ ਤੁਸੀਂ ਕਿਹਾ ਸੀ ਕਿ ਸਾਨੂੰ ਸਾਂਭਿਆ ਨਹੀਂ ਗਿਆ।
ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਵੀ ਨਹੀਂ ਸਾਡੀ ਹੈਲਪ ਕੀਤੀ।
ਹੂੰ
ਮੈਂ ਚਾਹੇ ਕਿਸੇ ਪਾਰਟੀ ਨਾਲ ਸੀ, ਕੁਛ ਸੀ, ਮੇਰਾ ਵਿਆਹ ਸੀ, ਕਿਸੇ ਵੀ ਸਿਆਸੀ ਬੰਦੇ ਨੇ, ਨਾਲੇ ਸਭ ਨੂੰ ਮੇਰੇ ਹਾਲਾਤ ਪਤਾ ਸੀ ਵੀ ਮਾੜੇ ਆ, ਕਿਸੇ ਨੇ ਮੈਨੂੰ ਆ ਕੇ ਨਹੀਂ ਕਿਹਾ ਕਾਕਾ ਆਹ ਚੱਕ 2000 ਰੁਪਈਆ, ਤੇਰਾ ਵਿਆਹ ਤੇਰੇ ਕੰਮ ਆਊਗਾ।
ਹੂੰ ਹੂੰ ਹਾਲਾਤ ਮਾੜੇ ਸੀ।
ਕਿਸੇ ਨੇ ਮੇਰੀ ਸਾਥ ਨਹੀਂ ਲਈ, ਤਾਂ ਹੀ ਮੈਂ ਸਾਰੇ ਸਿਆਸੀ ਬੰਦਿਆਂ ਨੂੰ ਹੱਥ ਜੋੜਤੇ, ਬਾਈ ਜੀ ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਵੱਡੇ ਮੈਂ ਛੋਟਾ, ਤੁਹਾਡਾ ਰਾਹ ਉਹ ਮੇਰਾ ਰਾਹ ਇਹ।
ਹੂੰ ਅੱਛਾ ਭਾਈ ਸਾਹਿਬ, ਆਖਰੀ ਇੱਕ ਦੋ ਸਵਾਲ ਮੈਂ ਕਰਨੇ ਨੇ। ਇੱਕ ਬਜ਼ੁਰਗ ਮਾਤਾ ਆਉਂਦੇ ਨੇ ਇੱਥੇ, ਹੁਣ ਮੈਂ ਦੇਖ ਰਿਹਾ ਸੀ।
ਤੁਸੀਂ ਉਹਨਾਂ ਦੇ ਇੰਟਰਵਿਊ ਲਿਓ ਜੀ, ਉਹ ਹੀ ਦੱਸਣਗੇ ਸਾਰਾ ਕੁਝ।
ਹਾਂ ਹਾਂ
ਉਹਨਾਂ ਤੋਂ ਨੇੜੇ ਬੀਬੀ ਗਿੱਲ ਆਂਟੀ ਆ ਸਾਡੇ ਸੱਤ ਫੇਸ ਤੋਂ, ਦੁਨੀਆ ਦੇ ਵਿੱਚ ਉਹਨਾਂ ਤੋਂ ਨੇੜੇ ਕੋਈ ਜਣਾ ਨਹੀਂ ਸੀ ਮੇਰੀ ਮਾਂ ਦੇ।
ਹਾਂ ਹੂੰ
ਬਸ ਉਹ ਇਕੱਲੇ ਐਮਪੀ ਬਣੇ ਤੋਂ ਨਹੀਂ ਸੀ ਆਉਂਦੇ, ਉਹ ਉਸ ਟਾਈਮ ਆਉਂਦੇ ਸੀ ਜ਼ਿਆਦਾ ਸਾਨੂੰ ਮੱਛਰ ਖਾਂਦੇ ਹੁੰਦੇ ਸੀ ਮੋਟਰਾਂ ਤੇ ਨਾ, ਤੇ ਸਾਤੇ ਆ ਕੇ ਚੁੰਨੀ ਪਾ ਕੇ ਤੇ ਕੋਲ ਬਹਿ ਕੇ ਪੱਖੀਆਂ ਝੱਲਦੇ ਸੀ ਬਈ ਇਹ ਮੇਰੇ ਬੱਚੇ ਆ, ਇਹਨਾਂ ਨੂੰ ਮੱਛਰ ਲੜਦਾ।
ਹੂੰ ਹੂੰ ਸਰਬਜੀਤ ਸਿੰਘ ਦੀ ਮਾਂ ਕਿਹਾ ਜਾ ਸਕਦਾ
ਮਾਂ ਮੇਰੀ ਮਾਂ ਹੈ ਜੀ, ਉਹ ਕੋਈ ਸ਼ੱਕ ਨਹੀਂ, ਮੇਰੀ ਮਾਂ ਹੈ।
ਜੀ। ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ, ਬਹੁਤ ਬਹੁਤ ਸ਼ੁਭਕਾਮਨਾਵਾਂ ਨੇ ਤੁਹਾਨੂੰ ਤੁਹਾਡੇ ਇਸ ਪ੍ਰਚਾਰ ਦੇ ਲਈ, ਤੇ ਉਮੀਦ ਆ ਕਿ 4 ਤਰੀਕ ਨੂੰ ਐਮਪੀ ਸਰਬਜੀਤ ਸਿੰਘ ਦੇ ਨਾਲ Punjab Pratham ਤੇ ਇੰਟਰਵਿਊ ਹੋਏਗੀ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਰਬਜੀਤ ਸਿੰਘ ਉਹਨਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ ਨੇ, ਕੌਨਫੀਡੈਂਸ ਪੂਰਾ ਹੈ, ਕਿਉਂਕਿ ਜਦੋਂ ਫਰੀਦਕੋਟ ਦੇ ਪਿੰਡਾਂ ਦੇ ਵਿੱਚ ਵਿਚਰਦੇ ਨੇ ਤਾਂ ਇਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਬਜ਼ੁਰਗ ਕਹਿੰਦੇ ਨੇ ਕਿ ਸ਼ਹੀਦ ਭਾਈ ਬੇਅੰਤ ਸਿੰਘ ਜੀ ਦਾ ਕਰਜ਼ਾ ਸਾਡੇ ਉੱਪਰ ਬਹੁਤ ਵੱਡਾ ਹੈ, ਤੇ ਉਹ ਕਰਜ਼ਾ ਜਿਹੜਾ ਹੈ ਅਸੀਂ ਹੁਣ ਸਰਬਜੀਤ ਸਿੰਘ ਨੂੰ ਵੋਟ ਪਾ ਕੇ ਉਤਾਰਾਂਗੇ। ਖੈਰ, ਕੌਨਫੀਡੈਂਸ ਇਹਨਾਂ ਦੇ ਵਿੱਚ ਆ, ਪਰ ਫਰੀਦਕੋਟ ਦੇ ਲੋਕਾਂ ਦਾ ਸਿਆਸੀ ਫੈਸਲਾ ਕੀ ਹੁੰਦਾ ਹੈ ਤਾਂ ਆਉਣ ਵਾਲੀ 4 ਜੂਨ ਨੂੰ ਪਤਾ ਲੱਗੇਗਾ। ਧੰਨਵਾਦ।